ਪੰਜਾਬ ਦੇ ਵਿੱਚ PRTC ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਅੱਜ ਹੜਤਾਲ ਕੀਤੀ ਗਈ ਆ ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਆਗੂਆਂ ਨੂੰ ਜਿਹੜਾ ਪੁਲਿਸ ਦੁਆਰਾ ਹਿਰਾਸਤ ਦੇ ਵਿੱਚ ਲਿਆ ਗਿਆ ਜਦੋਂ ਤੱਕ ਪੁਲਿਸ ਉਹਨਾਂ ਨੂੰ ਨਹੀਂ ਛੱਡਦੀ ਅਸੀਂ ਆਪਣੀ ਹੜਤਾਲ ਜਿਹੜੀ ਇਸੇ ਤਰ੍ਹਾਂ ਕਰਦੇ ਰਹਾਂਗੇ ਕਈ ਥਾਵਾਂ ਦੇ ਉੱਤੇ ਝਗੜਾ ਵੀ ਹੋਇਆ ਪੁਲਿਸ ਨਾਲ ਖਾਂਦੇ ਵੀ ਨਜ਼ਰ ਆਏ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਤਾ ਹੁਣ ਦੱਸ ਦਈਏ ਕਿ ਪੰਜਾਬ ਦੇ ਸਿਹਤ ਮੰਤਰੀ ਦਾ ਵੱਡਾ ਬਿਆਨ ਹੈ ਜਿਹੜਾ ਸਾਹਮਣੇ ਆਇਆ ਉਹਨਾਂ ਦੁਆਰਾ ਕਿਹਾ ਗਿਆ ਕਿ ਸਾਡੀ ਪਹਿਲੀ ਸਰਕਾਰ ਹੈ ਜਿਹੜੀ ਪੰਜਾਬ ਦੇ ਵਿੱਚ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰ ਰਹੀ ਆ ਥੋੜਾ ਜਿਹਾ ਸਬਰ ਰੱਖੋ ਅਸੀਂ ਤੁਹਾਡਾ ਵੀ ਹਾਲਾ ਜਿਹੜਾ ਕਤਾਂਗੇ মিডিਆ ਦੇ ਨਾਲ ਗੱਲਬਾਤ ਕੀਤੀ ਹੈ ਹੋਰ ਕੀ ਕੁਝ ਕੰਦੇ ਨਜ਼ਰ ਆਏ ਬਲਵੀਰ ਸਿੰਘ ਆਉਟ ਹੁੰਦੇ ਆ ਸਰਕਾਰੀ ਬੱਸਾਂ ਜੋ ਅੱਜ ਚੱਕਾ ਜਾਮ ਕੀਤਾ ਹੈ ਕਈ ਜਿਹੜੇ ਹੈਗੇ ਨੇ ਮੁਲਾਜ਼ਮ ਨੇ ਤੇ ਤੇਲ ਪਾ ਕੇ ਸਾੜਨ ਦੀ ਵੀ ਕੋਸ਼ਿਸ਼ ਕੀਤੀ ਆਪਣੇ ਉਹ ਕਿਸ ਤਰ੍ਹਾਂ ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟਰਾਂਸਪੋਰਟ ਮਿਸਟਰ ਉਹਨਾਂ ਨੇ ਗੱਲਬਾਤ ਕੀਤੀ ਆ ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਲੀ ਨਾ ਕਰੋ ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਾ ਨੂੰ ਪੱਕਾ ਕਰ ਰਹੀ ਆ ਪਹਿਲਾਂ ਇਹ ਤਾਂ ਕੱਚਾ ਵਾਲੇ ਸੀ ਅਸੀਂ ਪੱਕਿਆਂ ਵਾਲੇ ਆ ਅਸੀਂ ਪੱਕੇ ਕਰ ਰਹੇ ਆ ਉਹਨਾਂ ਦਾ ਵੀ ਕਰ ਰਹੇ ਆ ਸਾਰਾ ਕੁਝ ਉਹਨਾਂ ਦੀਆਂ ਤਰਖਾਹਾਂ ਵਧਾਈਆਂ ਵੀ ਆ ਹੋਰ ਵੀ ਕਰਾਂਗੇ ਐ ਨਾ ਕਰੋ ਮੈਂ ਅੱਜ ਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ ਆਮ ਬੰਦੇ ਬੱਸਾਂ ਤੇ ਡਿਪੈਂਡੈਂਟ ਹੈ ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ ਸੋ ਮੈਂ ਸੋਚਿਆ ਵੀ ਇਹ ਰਿਕਸ਼ਾ ਦੇ ਦਈਏ ਬੱਚੇ ਦੀ ਪੜ੍ਹਾਈ ਦੇ ਵਿੱਚ ਵੀ ਕੋਈ ਨਹੀਂ ਆਉਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੇ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਖੇਡਾਂ ਦੇ ਮੈਦਾਨ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੁਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਹਾਂ ਲੌਂਗ ਟਰਮ ਪਲੈਨਿੰਗ ਕਰ ਰਿਹਾ ਹਾਂ ਔਰ ਇਹ ਸਾਰਾ ਕੰਮ ਅਸੀਂ ਅਗਲੇ 2-4-5 ਸਾਲ ਚ ਕਰਕੇ ਦਿਖਾ ਦਾਂਗੇ ਪੀਜੀ ਮੁੱਦੇ ਤੇ ਯੂ ਟਰਨ ਲਿਆ ਭਾਜਪਾ ਨੇ ਕਿਸ ਤਰ੍ਹਾਂ ਦੇਖਦੇ ਹੋ ਭਾਜਪਾ ਨੇ ਕਿਸਾਨਾਂ ਤੇ ਵੀ ਯੂ ਟਰਨ ਲਿਆ ਸੀਗਾ ਜੀ ਬਟ ਮੈਂ ਉਹਨਾਂ ਨੂੰ ਟਰਸਟ ਨਹੀਂ ਕਰਦਾ ਇਹ ਯੂ ਟਰਨ ਲੈ ਲੈਂਦੇ ਆ ਫਿਰ ਮੌਕਾ ਦੇਖ ਕੇ ਡੰਗ ਮਾਰਦੇ ਆ ਇਹ ਇਹਨਾਂ ਪ੍ਰਧਾਨ ਮੰਤਰੀ ਸਾਹਿਬ ਨਤਮਸਤਕ ਹੋਣ ਤੱਕ ਨਹੀਂ ਆਇਆ ਮੈਨੂੰ ਬਹੁਤ ਦੁੱਖ ਹੈ ਮਰੇ ਦਿਲ ਨੂੰ ਦੁੱਖ ਆ ਕੇ ਸਾਡਾ ਪ੍ਰਧਾਨ ਮੰਤਰੀ ਗੱਲ ਹੈ ਇਹ ਉਮੀਦ ਨਹੀਂ ਸੀ ਮੈਨੂੰ ਹੜਾਂ ਦੇ ਹੜਾਂ ਦੇ ਮਾਰਿਆ ਹੋਇਆ ਨੂੰ ਪੈਸੇ ਨਹੀਂ ਦੇ ਰਹੇ ਉਹਦੇ ਤੇ ਰਾਜਨੀਤੀ ਕਰੀ ਜਾ ਰਿਹਾ ਕਿ 1600 ਕਿਹਾ ਸੀ 400 ਕਰੋੜ ਅਸੀਂ ਦੇ ਦਿੱਤਾ ਝੂਠ ਬੋਲੀ ਜਾ ਰਿਹਾ ਮਤਲਬ ਝੂਠ ਦਾ ਪਲੰਦ ਹੈ ਜੀ ਬੀਜੇਪੀ ਬੀਜੇਪੀ ਝੂਠ ਭਾਰਤੀ ਝੂਠਾ ਝੂਠੀ ਪਾਰਟੀ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਕਿਸਾਨਾਂ ਨਾਲ ਹੋਇਆ ਫਿਰ ਬੀਬੀਐਮਪੀ ਦਾ ਮੁੱਦਾ ਮੈਂ ਕਹਿੰਦਾ ਜੀ ਸਾਰੇ ਹਰ ਥਾਂ ਤੇ ਯੂਟਰਨ ਮਾਰੀ ਜਾਂਦੇ ਆ ਜਦੋਂ ਮੌਕਾ ਮਿਲਦਾ ਫਿਰ ਡੰਗ ਮਾਰਦੇ ਆ ਬਹੁਤ ਇਹਨਾਂ ਦਾ ਦਿਲ ਸਾਫ਼ ਨਹੀਂ ਆ ਜੀ ਬੇਈਮਾਨ ਹੈ ਬੇਈਮਾਨ ਪਾਰਟੀ ਆ ਝੂਠੀ ਪਾਰਟੀ ਆ ਬਹੁਤ ਮਾੜੀ ਗੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਕੀ ਚੋਣਾਂ ਦਾ ਅੱਜ ਐਲਾਨ ਹੋ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਜੋ ਜਿਹੜੇ ਹੈਗਾ ਤੁਹਾਡੇ ਅੱਗੇ ਕਿੰਨੇ ਕੁ ਲੱਗਦਾ ਵੀ ਕਿੰਨੇ ਦੇਖੋ ਮੇਰਾ ਮੇਰਾ ਜਿਹੜਾ ਧਾਰੋ ਮਜ਼ਾਰਾ ਸਾਰਾ ਕੰਮ ਹੈ ਜੀ ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਣੀਆਂ ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ ਜੇ ਕਿਸੇ ਹੋਰ ਗੱਲ ਕਰਕੇ ਜੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾਂ ਕਿਸੇ ਪੈਸੇ ਨੂੰ ਫਿਰ ਮੈਂ ਕਹਿ ਨਹੀਂ ਸਕਦਾ ਲੇਕਿਨ ਜੇ ਕੰਮ ਨੂੰ ਵੋਟਾਂ ਪਈਆਂ ਤੁਸੀਂ ਪੱਤਰਕਾਰ ਹੋ ਤੁਸੀਂ ਦੱਸ ਦੋ ਪਿੰਡ ਦਾ ਕੋਈ ਬੰਦਾ ਕਹਦੇ ਕਿ ਪਹਿਲਾਂ ਕੋਈ ਮੰਤਰੀ ਇੱਦਾਂ ਕੰਮ ਕਰਦਾ ਸੀਗਾ ਤਾਂ ਮੈਂ ਮੈਂ ਬਿਲਕੁਲ ਮੈਂ ਮੈਂ ਕਹਿੰਦਾ ਇਲੈਕਸ਼ਨ ਛੱਡ ਦਾਂਗੇ ਰਾਜਨੀਤੀ ਜਵਾ ਸਰਕਾਰੀ ਬੱਸਾਂ ਨੂੰ ਜੋ ਅੱਜ ਚੱਕਾ ਜਾਮ ਕੀਤਾ ਕਈ ਜਿਹੜੇ ਹੈਗੇ ਨੇ ਮੁਲਾਜ਼ਮ ਨੇ ਤੇ ਤੇਲ ਪਾ ਕੇ ਸਾੜਨ ਦੀ ਕੋਸ਼ਿਸ਼ ਕੀਤੀ ਆਪਣੇ ਉਹ ਕਿਸ ਤਰ੍ਹਾਂ ਦੇ ਦੇਖੋ ਉਹਨਾਂ ਦੇ ਨਾਲ ਜਿਹੜਾ ਸਾਡੇ ਜਿਹੜੇ ਟਰਾਂਸਪੋਰਟ ਮਿਨਿਸਟਰ ਉਹਨਾਂ ਨੇ ਗੱਲਬਾਤ ਕੀਤੀ ਆ ਮੈਂ ਉਹਨਾਂ ਨੂੰ ਭਰਾਵਾਂ ਨੂੰ ਬੇਨਤੀ ਕਰਨਾ ਕਿ ਤੁਸੀਂ ਕਾਲੀ ਨਾ ਕਰੋ ਸਾਡੀ ਪਹਿਲੀ ਸਰਕਾਰ ਆ ਜਿਹੜੀ ਕੱਚਿਆਂ ਨੂੰ ਪੱਕੇ ਕਰ ਰਹੀ ਆ ਪਹਿਲਾਂ ਤਾਂ ਕੱਚਿਆਂ ਵਾਲੇ ਸੀਗੇ ਅਸੀਂ ਪੱਕਿਆਂ ਵਾਲੇ ਆ ਅਸੀਂ ਪੱਕੇ ਕਰ ਰਹੇ ਆ ਉਹਨਾਂ ਦਾ ਵੀ ਕਰ ਰਹੇ ਆ ਸਾਰਾ ਕੁਝ ਉਹਨਾਂ ਦੀਆਂ ਤਰਖਾਹ ਵਧਾਈਆਂ ਵੀ ਆ ਹੋਰ ਵੀ ਕਰਾਂਗੇ ਐ ਨਾ ਕਰੋ ਮੈਂ ਅੱਜੋੜ ਕੇ ਬੇਨਤੀ ਕਰਦਾ ਕਿ ਜਨਤਾ ਨੂੰ ਕਿਸੇ ਨੇ ਕੋਈ ਮਰਗਤ ਤੇ ਜਾਣਾ ਹੁੰਦਾ ਕਿਸੇ ਨੇ ਵਿਆਹ ਤੇ ਜਾਣਾ ਹੁੰਦਾ ਕਿਸੇ ਨੂੰ ਕੋਈ ਐਮਰਜੈਂਸੀ ਹੁੰਦੀ ਆ ਆਮ ਬੰਦੇ ਬੱਸਾਂ ਤੇ ਡਿਪੈਂਡੈਂਟ ਆ ਇਸੇ ਕਰਕੇ ਬੱਚਿਆਂ ਦੀ ਪੜ੍ਹਾਈ ਦਾ ਵੀ ਉਹਨਾਂ ਦਾ ਕੋਈ ਨਾ ਕੋਈ ਦਿੱਕਤ ਹੁੰਦੀ ਰਹਿੰਦੀ ਆ ਸੋ ਮੈਂ ਸੋਚਿਆ ਵੀ ਇਹ ਰਿਕਸ਼ਾ ਦੇ ਦਈਏ ਬੱਚੇ ਦੀ ਪੜ੍ਹਾਈ ਦੇ ਵਿੱਚ ਵੀ ਕੋਈ ਨਾ ਹੋਣਾ ਚਾਹੀਦਾ ਬੱਚੇ ਨੇ ਇਗਜ਼ਾਮ ਦੇਣ ਜਾਣਾ ਮੀ ਆ ਕਿੜੀਆਂ ਇਹ ਸਾਰਾ ਕੁਝ ਜਿਹੜਾ ਡਿਵੈਲਪਮੈਂਟ ਦਾ ਓਵਰਆਲ ਜਿਹੜੀ ਸਾਰੇ ਮੈਂ ਜਿਹੜੀ ਹੈਗੇ ਆ ਪਿੰਡਾਂ ਦਾ ਸਰਪੱਖੀ ਵਿਕਾਸ ਤੇ ਜਿਹੜੇ ਉਹਨਾਂ ਦੇ ਵਿੱਚ ਰਹਿਣ ਵਾਲੇ ਬੰਦੇ ਆ ਉਹਨਾਂ ਦਾ ਬੱਚਿਆਂ ਦਾ ਉਹਨਾਂ ਵਾਸਤੇ ਵੀ ਸਰਪੱਖੀ ਵਿਕਾਸ ਉਹਦੇ ਵਿੱਚ ਪੜ੍ਹਾਈ ਹੈ ਖੇਡਾਂ ਦੇ ਮੈਦਾਨ ਹੈ ਉਸ ਤੋਂ ਬਾਅਦ ਨੌਕਰੀਆਂ ਦਾ ਬੰਦੋਬਸਤ ਕਰਨਾ ਔਰ ਪਿੰਡਾਂ ਦੇ ਵਿੱਚ ਰੋਜ਼ਗਾਰ ਕਿੱਦਾਂ ਪੈਦਾ ਕਰਨਾ ਉਹ ਸੈਲਫ ਹੈਲਪ ਗਰੁੱਪ ਬਣਾ ਕੇ ਫਾਰਮਰ ਪ੍ਰੋਡਿਊਸਰ ਔਰਗੇਨਾਈਜੇਸ਼ਨ ਬਣਾ ਕੇ ਉਹ ਮੈਂ ਸਾਰਾ ਉਹਦੇ ਬਾਰੇ ਸੋਚ ਰਿਹਾ ਲੌਂਗ ਟਰਮ ਪਲੈਨਿੰਗ ਕਰ ਰਿਹਾ ਔਰ ਇਹ ਸਾਰਾ ਕੰਮ ਅਸੀਂ ਅਗਲੇ 2-4-5 ਸਾਲਸ ਕਰਕੇ ਦਿਖਾ ਦਾਂਗੇ। ਕੀ ਯੂ-ਟਰਨ ਤੇ ਯੂ-ਟਰਨ ਲਿਆ ਭਾਜਪਾ ਨੇ ਕਿਸ ਤਰ੍ਹਾਂ ਵੇਖਦੇ ਹੋ? ਭਾਜਪਾ ਨੇ ਕਿਸਾਨਾਂ ਦੇ ਵੀ ਯੂ-ਟਰਨ ਲਿਆ ਸੀਗਾ ਜੀ ਬਟ ਮੈਂ ਉਹਨਾਂ ਨੂੰ ਟਰਸਟ ਨਹੀਂ ਕਰਦਾ। ਇਹ ਯੂ-ਟਰਨ ਲੈ ਲੈਂਦੇ ਆ ਫਿਰ ਮੌਕਾ ਦੇਖ ਕੇ ਡੰਗ ਮਾਰਦੇ ਆ ਇਹ। ਇਹਨਾਂ ਪ੍ਰਧਾਨ ਮੰਤਰੀ ਸਾਹਿ respect ਨਹੀਂ ਕਰਦਾ ਸਾਡੀ ਤਾਂ ਨਹੀਂ ਕਰਦੇ ਲੇਕਿਨ ਉਹ ਗੁਰੂ ਦੀ ਵੀ ਇੱਜ਼ਤ ਮਾੜ ਨਹੀਂ ਕਰਦੇ ਬਹੁਤ ਮਾੜੀ ਗੱਲ ਹੈ ਇਹ ਉਮੀਦ ਨਹੀਂ ਸੀ ਮੈਨੂੰ ਹੜਾਂ ਦੇ ਹੜਾਂ ਨੇ ਮਾਰਿਆ ਹਾਂ ਉਹਨੂੰ ਪੈਸੇ ਨਹੀਂ ਦੇ ਰਹੇ ਉਹਦੇ ਤੇ ਰਾਜਨੀਤੀ ਕਰਨੀ ਜਾ ਰਹੀ ਹੈ ਕਿ 1984 400 ਕਰੋੜ ਅਸੀਂ ਦੇ ਦਿੱਤਾ ਝੂਠ ਬੋਲੀ ਜਾ ਰਿਹਾ ਮਤਲਬ ਝੂਠ ਦਾ ਪਲੰਦ ਹੈ ਜੀ ਭਾਜਪਾ ਭਾਜਪਾ ਭਾਰਤੀ ਝੂਠਾ ਝੂਠੀ ਪਾਰਟੀ ਹੈ ਜੀ ਕਿਸ ਤਰ੍ਹਾਂ ਦੇਖਦੇ ਹੋ ਪਹਿਲਾਂ ਕਿਸਾਨਾਂ ਨਾਲ ਹੋਇਆ ਫਿਰ ਬੀਬੀ ਐਮਪੀ ਦਾ ਮੁੱਦਾ ਮੈਂ ਕਹਿੰਦਾ ਜੀ ਸਾਰੇ ਹਰ ਥਾਂ ਤੇ ਯੂ-ਟਰਨ ਮਾਰੀ ਜਾਂਦੇ ਆ ਜਦੋਂ ਮੌਕਾ ਮਿਲਦਾ ਫਿਰ ਡੰਗ ਮਾਰਦੇ ਆ ਬਹੁਤ ਇਹਨਾਂ ਦਾ ਦਿਲ ਸਾਫ਼ ਨਹੀਂ ਆ ਜੀ ਬ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦਾ ਜਲਾਨ ਹੋ ਜਾਣਾ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਹੈਗਾ ਤੁਹਾਡੇ ਅੱਗੇ ਕਿੰਨੇ ਕਿ ਲੱਗਦਾ ਵੀ ਕਿੰਨੇ ਦੇਖੋ ਮੇਰਾ ਮੇਰਾ ਜਿਹੜਾ ਧਾਰੋ ਮਜ਼ਾਰਾ ਸਾਰਾ ਕੰਮ ਹੈ ਜੀ ਉਹ ਲੋਕਾਂ ਨੇ ਕੰਮ ਦੇਖ ਕੇ ਵੋਟਾਂ ਪਾਣੀਆਂ ਤਾਂ ਮੈਨੂੰ ਕੋਈ ਚਿੰਤਾ ਨਹੀਂ ਜੀ ਜੇ ਕਿਸੇ ਹੋਰ ਗੱਲ ਕਰਕੇ ਜੇ ਜੇ ਵੋਟਾਂ ਪਈਆਂ ਸ਼ਰਾਬ ਨੂੰ ਜਾ ਕਿਸੇ ਪੈਸੇ ਨੂੰ ਫਿਰ ਮੈਂ ਕਹਿ ਨਹੀਂ ਸਕਦਾ ਲੇਕਿਨ ਜੋ ਕੰਮ ਨੂੰ ਵੋਟਾਂ ਬਈਆਂ ਤੁਸੀਂ ਪੱਤਰਕਾਰ ਹੋ ਤੁਸੀਂ ਦੱਸ ਦੋ ਪਿੰਡ ਦਾ ਕੋਈ ਬੰਦਾ ਕਹਿ ਦੇ ਕਿ ਪਹਿਲਾਂ ਕੋਈ ਮੰਤਰੀ ਇਦਾਂ ਕੰਮ ਕਰਦਾ ਸੀਗਾ ਤਾਂ ਮੈਂ ਮੈਂ ਬਿਲਕੁਲ ਮੈਂ ਮੈਂ ਕਹਿੰਦਾ ਇਲੈਕਸ਼ਨ ਨਹੀਂ ਛੱਡ ਦਾਂਗੇ ਰਾਜਨੀਤੀ ਜਮਾਨਾ